ਡੇਰਾ ਬਾਬਾ ਨਾਨਕ ਦੇ ਪਿੰਡ ਰਾਇਮਲ ਦੇ ਵਿੱਚ ਜ਼ਬਰਦਸਤ ਧਮਾਕੇ ਤੋਂ ਬਾਅਦ ਕਈ ਅਪਡੇਟਸ ਮਿਲ ਰਹੀਆਂ ਨੇ। ਅਸਲ ਵਿੱਚ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਆ ਰਾਇਮਲ, ਜਿੱਥੇ ਬੀਤੇ ਦਿਨੀ ਇੱਕ ਰਾਤ ਵਕਤ ਘਟਨਾ ਵਾਪਰਦੀ ਹੈ ਕਿ ਜ਼ਬਰਦਸਤ ਧਮਾਕਾ ਹੁੰਦਾ ਹੈ। ਧਮਾਕਾ ਕਾਫੀ ਜ਼ਬਰਦਸਤ ਸੀ ਅਤੇ ਦੂਰ ਦੂਰ ਤੱਕ ਉਸ ਦੀ ਪਿੰਡ ਵਿੱਚ ਆਵਾਜ਼ ਸੁਣਾਈ ਦਿੱਤੀ। ਜਿਸ ਘਰ ਦੇ ਨੇੜੇ ਇਹ ਧਮਾਕਾ ਹੋਇਆ, ਉਸ ਘਰ ਦੇ ਉੱਤੇ ਲੱਗੇ ਸਾਰੇ ਸ਼ੀਸ਼ੇ ਟੁੱਟ ਗਏ ਅਤੇ ਧਮਾਕੇ ਨਾਲ ਖਿੜਕੀਆਂ ਹਿੱਲ ਗਈਆਂ ਅਤੇ ਘਰ ਦੇ ਅੰਦਰ ਹੋਰ ਵੀ ਕਾਫੀ ਮਾਲੀ ਨੁਕਸਾਨ ਹੋਣ ਦੀ ਖਬਰ ਹੈ, ਜਦੋਂ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ ਅਤੇ ਪੂਰੇ ਇਲਾਕੇ ਵਿੱਚ ਇਸ ਧਮਾਕੇ ਤੋਂ ਬਾਅਦ ਡਰ ਦਾ ਮਾਹੌਲ ਵੀ ਹੈ। ਇਸ ਘਰ ਦੇ ਮਾਲਕ ਸੁਖਦੇਵ ਸਿੰਘ ਨੇ ਦੱਸਿਆ ਕਿ ਪਰਿਵਾਰ ਰੋਟੀ ਖਾਣ ਤੋਂ ਬਾਅਦ ਘਰ ਦਾ ਗੇਟ ਬੰਦ ਕਰਕੇ ਸੌਣ ਜਾ ਰਿਹਾ ਸੀ ਕਿ ਘਰ ਦੇ ਅੰਦਰ ਇੱਕ ਧਮਾਕਾ ਸੁਣਾਈ ਦਿੱਤਾ ਅਤੇ ਉਹਨਾਂ ਦਾ ਘਰ ਹਿੱਲ ਗਿਆ ਤੇ ਉਹਨਾਂ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਇਹ ਕੀ ਹੋ ਗਿਆ, ਕਿਉਂ ਹੋ ਗਿਆ। ਘਰ ਦੇ ਸ਼ੀਸ਼ੇ ਅਤੇ ਬਹੁਤ ਸਾਰਾ ਸਮਾਨ ਟੁੱਟ ਕੇ ਖਿਲਰ ਗਿਆ। ਉੱਥੇ ਹੀ ਸੁਖਦੇਵ ਸਿੰਘ ਦੇ ਅਤੇ ਪਿੰਡ ਦੇ ਲੋਕਾਂ ਦੇ ਬਿਆਨ ਸਾਹਮਣੇ ਆਏ ਹੈ। ਉਹ ਦੱਸਦੇ ਆ ਕਿ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਪਰੰਤੂ ਪਰਮਾਤਮਾ ਨੇ ਹੱਥ ਦੇ ਕੇ ਰੱਖ ਲਿਆ। ਉੱਥੇ ਹੀ ਸੁਖਦੇਵ ਸਿੰਘ ਦਾ ਕਹਿਣਾ ਇਹ ਵੀ ਹੈ ਕਿ ਉਹਨਾਂ ਦਾ ਇੱਕ ਭਤੀਜਾ ਪੁਲਿਸ ਵਿੱਚ ਨੌਕਰੀ ਕਰਦਾ ਹੈ, ਜਿਨ੍ਹਾਂ ਦਾ ਘਰ ਉਹਨਾਂ ਦੇ ਨੇੜੇ ਹੀ ਹੈ, ਪਰ ਉਹ ਪਰਿਵਾਰ ਕਾਫੀ ਲੰਬੇ ਸਮੇਂ ਤੋਂ ਇੱਥੇ ਨਹੀਂ ਰਹਿ ਰਿਹਾ ਅਤੇ ਉਹਨਾਂ ਨੂੰ ਸ਼ੱਕ ਹੈ ਕਿ ਜਿਸ ਤੇ ਹਮਲਾ ਕੀਤਾ ਗਿਆ ਉਸ ਨੇ ਪੁਲਿਸ ਮੁਲਾਜ਼ਮ ਦੇ ਘਰ ਨੂੰ ਸਮਝ ਕੇ ਸਾਡੇ ਘਰ ਨੂੰ ਨਿਸ਼ਾਨਾ ਬਣਾ ਦਿੱਤਾ, ਜਦ ਕਿ ਉਹਨਾਂ ਦੇ ਪਰਿਵਾਰ ਅਤੇ ਉਹਨਾਂ ਦੇ ਭਤੀਜੇ ਦੇ ਪਰਿਵਾਰ ਦੀ ਆਪਸ ਵਿੱਚ ਮਿਲਦੀ ਵੀ ਨਹੀਂ, ਗੱਲ ਬਣਦੀ ਵੀ ਨਹੀਂ, ਭਾਵ ਆਪਸ ਵਿੱਚ ਮੇਲ ਮਿਲਾਪ ਜਾਂ ਵਰਤ ਵਰਤਾਰਾ ਵੀ ਨਹੀਂ ਹੈ। ਉੱਥੇ ਹੀ ਇਹ ਰਹਿੰਦੇ ਵੀ ਨਹੀਂ। ਸੁਖਦੇਵ ਸਿੰਘ ਦੱਸਦੇ ਆ ਕਿ ਬੀਤੇ ਕੁਝ ਮਹੀਨੇ ਪਹਿਲਾਂ ਵੀ ਇਸੇ ਤਰ੍ਹਾਂ ਉਹਨਾਂ ਦੇ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਸੀ, ਉਸ ਵਕਤ ਵੀ ਉਹ ਬਚ ਗਏ ਸਨ ਤੇ ਪੁਲਿਸ ਨੂੰ ਉਸ ਵਕਤ ਵੀ ਸ਼ਿਕਾਇਤ ਦਿੱਤੀ ਗਈ ਸੀ। ਦੂਜੇ ਪਾਸੇ ਇਸ ਮਾਮਲੇ ਨੂੰ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਤੋਂ ਪਾਰਟੀ ਪਹੁੰਚੀ ਕਿ ਵੇਖਿਆ ਜਾਵੇ, ਜਾਂਚ ਕੀਤੀ ਜਾਵੇ, ਪਰ ਉਹਨਾਂ ਨੇ ਕੁਝ ਵੀ ਕਹਿਣ ਤੋਂ ਉਸ ਵਕਤ ਇਨਕਾਰ ਕਰ ਦਿੱਤਾ ਕਿ ਹਾਲੇ ਸਾਨੂੰ ਇਸ ਦੀ ਕੋਈ ਜਾਣਕਾਰੀ ਨਹੀਂ। ਪਰੰਤੂ ਫੋਨ ਤੇ ਗੱਲਬਾਤ ਕਰਦੇ ਹੋਏ ਪੁਲਿਸ ਜ਼ਿਲ੍ਹਾ ਬਟਾਲਾ ਦੇ ਐਸਐਸਪੀ ਸੁਹੇਲ ਮੀਰ ਕਾਸਮ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਇੱਥੇ ਇੱਕ ਧਮਾਕਾ ਹੋਇਆ, ਜਿਸ ਨੂੰ ਲੈ ਕੇ ਉਹਨਾਂ ਦੀ ਪੁਲਿਸ ਵੱਲੋਂ ਵੱਖ-ਵੱਖ ਪਹਿਲੂਆਂ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਧਮਾਕਾ ਕਿਸ ਵਜ੍ਹਾ ਦੇ ਕਾਰਨ ਹੋਇਆ। ਉਧਰ ਨਾਲ ਹੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਵਾਇਰਲ ਹੋ ਰਹੀ ਹੈ ਤੇ ਇਸ ਧਮਾਕੇ ਦੀ ਬੱਬਰ ਖਾਲਸਾ ਦੇ ਹੈਪੀ ਪਾਸ਼ੀਆ ਵੱਲੋਂ ਜ਼ਿੰਮੇਵਾਰੀ ਲੈ ਲਈ ਗਈ ਹੈ, ਪਰੰਤੂ ਇਹ ਸਪਸ਼ਟ ਤੌਰ ਤੇ ਕੋਈ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਪੋਸਟ ਉਹਨਾਂ ਵੱਲੋਂ ਹੀ ਪਾਈ ਗਈ ਹੈ। ਘਟਨਾ ਦੀ ਸੀਸੀਟੀਵੀ ਸਾਹਮਣੇ ਆ ਗਈ ਹੈ, ਜਿਸ ਵਿੱਚ ਮੋਟਰਸਾਈਕਲ ਤੇ ਹਮਲਾਵਰ ਹਮਲਾ ਕਰਦੇ ਨਜ਼ਰ ਆ ਰਹੇ ਨੇ। ਪੋਸਟ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਇਸ ਪੁਲਿਸ ਮੁਲਾਜ਼ਮ ਨੇ ਸਾਡੇ ਪਰਿਵਾਰ ਨੂੰ ਤੰਗ ਕੀਤਾ ਸੀ, ਜਿਸ ਕਰਕੇ ਉਹਨੂੰ ਇਹ ਦੱਸਿਆ ਗਿਆ ਕਿ ਇਹਦੇ ਨਤੀਜੇ ਗੰਭੀਰ ਹੋ ਸਕਦੇ ਨੇ।
ਸਰ, ਗੱਲਬਾਤ ਕਰੀ ਤੁਹਾਡੇ ਸਾਹਮਣੇ ਜੋ ਹੋਈ ਹੈ। ਅਸੀਂ ਤੇ ਫੁਲਕਾ ਛਕ ਕੇ ਦੇ ਅੰਦਰ ਹੋਏ ਹੀ ਆ, ਜੇ ਗ੍ਰਿਲ ਬੰਦ ਕੀਤੀ ਹੈ ਤੇ ਧਮਾਕਾ ਹੋ ਗਿਆ ਜੀ।
ਹਾਂਜੀ ਹਾਂਜੀ। ਕਿੱਡਾ ਕੁ ਜ਼ੋਰਦਾਰ ਜਿਹੜਾ ਹਮਲਾ ਸੀ ਲੱਗਾ?
ਉਹ ਸਰ, ਤੁਹਾਨੂੰ ਪਤਾ ਹੀ ਹੈ, ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ, ਗੁਆਂਢੀਆਂ ਦੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ। ਉਹ ਵੇਖੋ, ਦੋ ਮੰਜ਼ਲ ਤੇ ਮੇਰੀ ਗੱਡੀ ਦੇ ਸ਼ੀਸ਼ੇ ਟੁੱਟ ਗਏ ਨੇ, ਵਾਇਰਿੰਗ ਸਾਰੀ ਸੜ ਗਈ ਹੈ। ਧਮਾਕਾ ਤੁਹਾਡੇ ਸਾਹਮਣੇ ਹੀ ਹੈ।
ਕੀ ਲੱਗਦਾ ਤੁਹਾਨੂੰ, ਮਤਲਬ ਕੋਈ ਰੰਜਿਸ਼ ਲੱਗਦੀ ਹੈ ਜਾਂ ਕੋਈ ਹੈ, ਕੀ ਹੈ ਕੀ ਹੈ ਜੀ?
ਸਰ, ਮੇਰੀ ਤੇ ਕਿਸੇ ਨਾਲ ਰੰਜਿਸ਼ ਹੈ ਨਹੀਂ। ਤੁਸੀਂ ਸਾਰਾ ਮੇਰਾ ਪਿੰਡ ਖਲੋਤਾ ਹੈ, ਕਿਸੇ ਨੂੰ ਪੁੱਛ ਸਕਦੇ ਹੋ, ਮੇਰੀ ਕਿਸੇ ਨਾਲ ਕੋਈ ਰੰਜਿਸ਼ ਨਹੀਂ। ਮੈਨੂੰ ਇਹ ਵੀ ਮੇਰਾ ਭਤੀਜਾ ਇੱਕ ਪੁਲਿਸ 'ਚ, ਉਹਦੇ ਨਾਲ ਕੋਈ ਕਿਸੇ ਦੀ ਕੋਈ ਰੰਜਿਸ਼ ਹੋ ਸਕਦੀ ਹੈ, ਉਹਦੇ ਕਰਕੇ ਮੈਨੂੰ ਟਾਰਗੇਟ ਕੀਤਾ ਜਾ ਰਿਹਾ।
ਇਹ ਤੋਂ ਪਹਿਲਾਂ ਵੀ ਟਾਰਗੇਟ ਕੀਤਾ ਗਿਆ?
ਹਾਂਜੀ।
ਉਦੋਂ ਕੀ ਪੁਲਿਸ ਨੇ ਕੋਈ ਕਾਰਵਾਈ ਕੀਤੀ?
25 ਨਵੰਬਰ ਨੂੰ ਜੀ ਉੱਥੇ ਗੇਟ 'ਚ ਮੈਂ ਗੇਟ ਖੋਲ੍ਹਿਆ, ਮੈਨੂੰ ਗੋਲੀ ਮਾਰੀ ਗਈ ਹੈ, ਪਰ ਉਹ ਪਿਸਟਲ ਨਹੀਂ ਚੱਲਿਆ, ਮੈਂ ਉਦੋਂ ਜਾਨ ਬਿਲ ਬਚ ਗਈ ਹੈ। ਉਹ ਵੀ ਸਭ ਪੁਲਿਸ ਮੁਲਾਜ਼ਮਾਂ ਨੂੰ ਸਾਰਾ ਪਤਾ ਹੈ, ਪੁਲਿਸ ਥਾਣੇ ਪਰਚਾ ਵੀ ਹੋਇਆ ਸੀ।
ਹਾਂਜੀ।
ਹਾਂਜੀ।
ਤੇ ਸਰ, ਇਸ ਵੇਲੇ ਮੌਕੇ ਤੇ ਕੋਈ ਪੁਲਿਸ ਪ੍ਰਸ਼ਾਸਨ ਨੂੰ ਪੁੱਜਾ?
ਨਹੀਂ ਜੀ, ਅਜੇ ਤੱਕ ਕੋਈ ਨਹੀਂ ਪਹੁੰਚਿਆ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ ਵੀ ਅਸੀਂ ਤੇ ਗੇਟ ਮਾਰ ਕੇ ਅੰਦਰ ਖਲੋਤੇ ਹਾਂ ਤੇ ਗਲੀ 'ਚ ਕੋਈ ਸੁੱਟ ਗਿਆ, ਸਾਨੂੰ ਕੀ ਪਤਾ ਕੌਣ ਹੈ ਕੌਣ ਨਹੀਂ।
ਕੋਈ ਕੈਮਰੇ ਵਗੈਰਾ ਲੱਗੇ ਘਰ?
ਕੈਮਰੇ ਲੱਗੇ, ਕੈਮਰੇ ਢਾਤੇ, ਵੇਖੋ ਉੱਥੇ ਕੈਮਰਾ ਉੱਡ ਗਿਆ।
ਹੁਣ ਕੀ ਤੁਹਾਡੀ ਮੰਗ ਕੀ ਹੈਗੀ ਇਸ ਵੇਲੇ ਪ੍ਰਸ਼ਾਸਨ?
ਮੰਗ ਅਸੀਂ ਕੁਛ ਵੀ ਨਹੀਂ ਕਰਦੇ ਜੀ, ਆਹੀ ਤਾਂ ਸਾਡੀ ਜਾਨ ਬਚ ਗਈ, ਪਰਮਾਤਮਾ ਨੇ ਬੜਾ ਸ਼ੁਕਰ ਕੀਤਾ।
ਸਰ, ਲੱਗਦਾ ਬਾਰ-ਬਾਰ ਟਾਰਗੇਟ ਕਰਨਾ?
ਹਾਂਜੀ, ਬਾਰ-ਬਾਰ ਮੈਨੂੰ ਟਾਰਗੇਟ ਕੀਤਾ ਜਾ ਰਿਹਾ ਜਦੋਂ ਕਿ ਮੇਰਾ ਕੋਈ ਕਸੂਰ ਨਹੀਂ ਹੈਗਾ। ਉਦੋਂ ਬਾਅਦ ਚ ਕਿਉਂ ਮੈਂ ਕਲੀਅਰ ਟਾਈਮ
ਇਸ ਦਾ ਤਾਂ ਕੋਈ ਕਸੂਰ ਨਹੀਂ, ਸੁਖਦੇਵ ਸਿੰਘ ਦਾ ਕੋਈ ਕਸੂਰ ਨਹੀਂ ਇਹਦੇ ਵਿੱਚ। ਇਹਦੇ ਘਰੇ ਧਮਾਕਾ ਹੋਇਆ ਹੈ। ਜਿਹੜਾ ਪੁਲਿਸ ਮੁਲਾਜ਼ਮ ਹੈ, ਉਹਦਾ ਘਰ ਲਾਂਭੇ ਵੇ ਤੇ ਉਹ ਪਿੰਡ ਛੱਡ ਕੇ ਤੁਰ ਗਏ, ਇੱਥੇ ਹੈ ਨਹੀਂ ਉਹ।
ਮੈਂ ਸ਼ੀਸ਼ੇ ਦੇ ਮੇਰੇ
ਉਹਦਾ ਭਤੀਜਾ ਸੀ, ਉਹਦੀ ਕੋਈ ਹੋਈ ਦੀ ਲਾਗ ਡਾਟ ਉੱਥੇ, ਉਹਦਾ ਕਰਕੇ ਤੇ ਇਹਦੇ ਘਰ ਮਾਰਿਆ।
ਉਹ ਇੱਥੋਂ ਅੰਮ੍ਰਿਤਸਰ ਸ਼ਿਫਟ ਹੋ ਗਿਆ।
ਇਹ ਕਿੰਨਾ ਕੁ ਜਦੋਂ ਧਮਾਕਾ ਹੋਇਆ, ਕਿੱਡਾ ਕੁ ਜ਼ਬਰਦਸਤ ਤੁਹਾਨੂੰ ਲੱਗਾ?
ਮੇਰਾ ਕੋਈ ਲੈਣਾ
ਇੰਨਾ ਤੱਕ ਉਹ ਆਉਂਦਾ ਪਿਆ, ਸਾਡਾ ਪਿੰਡ ਹੀ ਡਿੱਗ ਪਿਆ ਸਾਰਾ। ਐਡੇ ਜ਼ੋਰ ਧਮਾਕਾ ਹੋਇਆ ਵੀ ਜਿਹੜੇ ਘਰ ਲੋਕੀ ਬੈਠੇ ਹਨ, ਸਾਨੂੰ ਆਉਂਦਾ ਆਉਂਦਾ ਨੂੰ ਸਾਡੇ ਘਰ ਹੀ ਚੱਲਿਆ।
28 ਨਵੰਬਰ ਨੂੰ
ਐਡਾ ਵੱਡਾ ਧਮਾਕਾ ਹੋਇਆ, ਆਂਢੀਆਂ ਗੁਆਂਢੀਆਂ ਦੇ ਸ਼ੀਸ਼ੇ ਭੱਜ ਗਏ ਨੇ, ਗੱਡੀ ਖੁਦੀ ਉਹਦੇ ਸ਼ੀਸ਼ੇ ਭੱਜ ਗਏ ਨੇ, ਘਰ ਸਾਰਾ ਢਾਹ ਕੇ ਸੁੱਟ ਛੱਡਿਆ।
ਹਾਂਜੀ।
ਬਹੁਤ ਬੁਰੀ ਹਾਲਤ ਹੋਈ।
ਮੁਲਾਜ਼ਮ ਜਿਹੜਾ ਮੇਰਾ ਭਤੀਜਾ ਮੇਰਾ
ਇਸ ਤੋਂ ਪਹਿਲਾਂ ਵੀ ਕੋਈ ਇਸ ਘਰ ਤੇ ਹਮਲਾ ਹੋਇਆ?
ਪਹਿਲਾਂ ਵੀ ਹੋਇਆ ਜੀ, 2 ਮਹੀਨੇ ਹੋ ਗਏ ਨੇ, ਉਦੋਂ ਵੀ ਪਿਸਤੌਲ ਦਾ ਹਮਲਾ ਹੋਇਆ, ਉਦੋਂ ਬਾਰ-ਬਾਰ ਬਚ ਗਿਆ ਤੇ ਦੁਬਾਰੀ ਵਾਰੀ ਫੇਰ ਹੋਇਆ।
ਨਹੀਂ ਲੈਣ ਨਹੀਂ ਦੇਣ ਨਹੀਂ।
ਕੋਈ ਰੰਜਿਸ਼ ਲੱਗਦੀ ਹੈ ਵੀ ਜਿਹੜੀ ਬਾਰ ਹਾਂਜੀ।
ਇਹਦੀ ਕੋਈ ਰੰਜਿਸ਼ ਨਹੀਂ ਕਿਸੇ ਨਾਲ। ਕੋਈ ਇਹਦੀ ਹੈ ਨਹੀਂ ਗੱਲਬਾਤ, ਬਿਲਕੁਲ ਬੇਗੁਨਾਹ ਹੈ।
ਉਹ ਜਿਹੜਾ ਪੁਲਿਸ ਵਾਲਾ, ਉਹ ਕੌਣ ਹੈ ਜੀ ਕਹਿ ਰਹੇ ਕੋਈ ਪੁਲਿਸ ਵਾਲਾ?
ਉਹ ਭਤੀਜਾ
ਬਹੁਤ ਤਗੜੀ। ਮੈਂ ਕਿਹਾ ਮੇਰੇ
ਉਹ ਕਿੱਥੇ ਅਸਲ ਜੌਬ ਕਰ ਰਿਹਾ?
ਉਹ ਪੁਲਿਸ ਦੀ ਨੌਕਰੀ ਕਰਦਾ, ਪਤਾ ਨਹੀਂ ਅੰਮ੍ਰਿਤਸਰ ਕਰਦਾ ਤੇ ਕਿੱਥੇ ਕਰਦਾ, ਇਸੇ ਪਿੰਡ 'ਚ ਨਹੀਂ ਉਹ।
ਹਾਂਜੀ।
ਹਾਂ, ਰਮਦਾਸ ਸੀ ਪਹਿਲਾਂ, ਰਮਦਾਸ ਤੋਂ ਪਤਾ ਨਹੀਂ ਸਾਨੂੰ ਕਿੱਥੇ ਉਹ ਚਲਾ ਗਿਆ ਪਿੰਡ ਛੱਡ ਕੇ।
ਮੌਕੇ ਤੇ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਆਇਆ? ਮੌਕੇ ਤੇ ਪੁਲਿਸ ਪ੍ਰਸ਼ਾਸਨ ਆਇਆ ਇੱਥੇ ਕੋਈ?
ਆਏ ਹਣ, ਆਣ ਕੇ ਤੁਰ ਗਏ ਨੇ।
ਹਾਂਜੀ।
ਹਾਂ।
ਕੋਈ ਇਨਵੈਸਟੀਗੇਸ਼ਨ ਕੀਤੀ?
ਉਹਦਾ ਸਭ ਕਮਰਾ ਲਾ ਕੇ, ਆਪਣਾ ਕੈਮਰਾ ਵੀ ਲਾ ਕੇ ਲੈ ਗਏ ਵਿਚਾਰੇ ਦਾ, ਜਿਹੜੀ ਬੰਬ ਦੀ ਨਿਸ਼ਾਨੀ ਸੀ ਉਹ ਵੀ ਲਾ ਕੇ ਲੈ ਗਏ ਨੇ। ਇੱਥੇ ਕੋਈ ਚੀਜ਼ ਨਹੀਂ ਛੱਡ ਕੇ, ਹੁਣ ਕੋਈ ਮੁਲਾਜ਼ਮ ਨਹੀਂ ਇੱਥੇ।
ਮੇਰੇ ਤੇ ਜਿਹੜਾ ਅਟੈਕ ਹੁੰਦਾ ਉਹਦੇ
ਇਹ ਕੋਈ ਸੀਸੀਟੀਵੀ ਵਗੈਰਾ ਕੋਈ ਸਾਹਮਣੇ ਆਈ ਹੈ ਇਸ?
ਹੂੰ?
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਇਸ
7:30 7:45 ਦੇ ਦਰਮਿਆਨ ਮੇਰੇ ਕੋਲ ਇੱਕ
ਹਾਂ, ਉਹ ਆਏ ਨੇ ਜੀ।
ਜੇ ਬਾਈ ਚਾਂਸ ਉਹ ਵੀ ਚਾਰ ਜਿੱਦਾਂ ਆਪਾਂ
ਕਿੰਨੇ ਜਾਣੇ ਸੀ ਵੈਸੇ?
ਕਿਉਂ ਤਿੰਨ ਚਾਰ ਜਣੇ ਹਨ ਉਹ।
ਕਾਤੇ ਸਵਾਰ ਸੀ ਪਤਾ?
ਹੈ?
ਕਾਤੇ ਸਵਾਰ ਸੀ ਪਤਾ?
ਗੱਡੀ ਗੁੱਡੀ ਦਾ ਇਹੋ ਜਿਹਾ ਰਾਤ ਸੀ, ਰਾਤ ਦਾ ਸਮਾਂ ਹੈ।
ਤੇ ਧਮਾਕਾ।
ਹੁਣ ਕੀ ਮੰਗਿਆ ਤੁਹਾਡੇ ਪਿੰਡ ਵਾਸੀਆਂ ਵੱਲੋਂ?
ਸਾਡੀ ਮੰਗ ਹੈ ਵੀ ਇਹਦਾ ਇਨਸਾਫ ਹੋ, ਵਿਚਾਰੇ ਗਰੀਬ ਦਾ ਇਨਸਾਫ ਹੋਣਾ ਚਾਹੀਦਾ। ਇਹਦਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਘਰ ਦਾ, ਇਹਨੂੰ ਕੋਈ ਮਾਲੀ ਸਹਾਇਤਾ ਮਿਲਣੀ ਚਾਹੀਦੀ ਹੈ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਅੱਛਾ ਭਾਜੀ, ਤੁਸੀਂ ਪਿੰਡ ਦੇ ਹੀ ਹੋ?
ਨਹੀਂ, ਮੈਂ ਪਿੰਡ ਦਾ ਨਹੀਂ, ਸਾਡਾ ਡੇਰਾ ਬਾਹਰ ਆ। ਘੱਟ ਤੋਂ ਘੱਟ 1.5 ਕਿਲੋਮੀਟਰ ਦਾ ਸਫ਼ਰ ਇੱਥੋਂ ਹੋਊਗਾ। ਜਦੋਂ ਇੰਨਾ ਜ਼ਬਰਦਸਤ ਖੜਾਕ ਹੋਇਆ ਤੇ ਅਸੀਂ ਸੋਚਿਆ ਪਤਾ ਨਹੀਂ ਕੀ ਵਾਪਰ ਗਿਆ ਇਲਾਕੇ 'ਚ, ਤੇ ਅਸੀਂ ਪਿੰਡ ਦੇ ਇੱਕ ਹੋਰ ਬੰਦੇ ਨੂੰ ਪੁੱਛਿਆ, ਉਹਨਾਂ ਕਿਹਾ ਸੁਖਦੇਵ ਦੇ ਘਰ ਮਤਲਬ ਬੰਬ ਚੱਲ ਗਿਆ। ਤੇ ਅਸੀਂ ਸੁਖਦੇਵ ਨੂੰ ਫੋਨ ਲਾਇਆ, ਇਹਨੇ ਫੋਨ ਨਹੀਂ ਚੁੱਕਿਆ। ਉਸੇ ਵੇਲੇ ਅਸੀਂ ਮਤਲਬ ਇਸ ਘਰ 'ਚ ਆਏ ਹਾਂ। ਜਦੋਂ ਆਏ ਹਾਂ ਤੇ ਆਉਂਦਿਆਂ ਨੂੰ ਕਾਫੀ ਲੋਕ ਜਿਹੜੇ ਉਹ ਇਕੱਠੇ ਹੋ ਚੁੱਕੇ ਸੀ ਔਰ ਵੇਖਿਆ ਜੋ ਸਥਿਤੀ ਹੈ ਹਲੇ ਮੌਕੇ ਤੇ ਆ ਸਾਰਿਆਂ ਨੂੰ ਸਾਹਮਣੇ ਹੈ। ਔਰ ਉਸ ਤੋਂ ਮਗਰੋਂ ਜੋ ਇੱਥੇ ਪੁਲਿਸ ਆਈ ਆ, ਸਾਨੂੰ ਪੁਲਿਸ ਤੇ ਵੀ ਗਿਲਾ ਆ, ਕਿਉਂਕਿ ਜਿਹੜਾ ਸਾਨੂੰ ਪਤਾ ਨਹੀਂ ਸੀ, ਕਿਉਂਕਿ ਉਹ ਕਹਿੰਦੇ ਸੀ SHO ਨਵਾਂ ਆਇਆ, ਜੇ ਪਹਿਲਾਂ ਵੇਖਿਆ ਹੁੰਦਾ ਤੇ ਫਿਰ ਪਤਾ ਲੱਗ ਜਾਂਦਾ ਆ। ਉਹ ਉੱਤੇ ਸਾਨੂੰ ਗਿਲਾ ਇਹ ਆ ਵੀ ਬਗੈਰ ਪੁੱਛਿਆ ਉਹ DVR ਲਾ ਕੇ ਜਿਹੜਾ ਲੈ ਗਿਆ ਔਰ ਉਹ ਲੈ ਗਿਆ ਲਾ ਕੇ, ਜਿਹੜਾ ਦੱਸਿਆ ਨਹੀਂ।
CCTV
ਆਹ ਤੁਸੀਂ ਵੇਖ ਸਕਦੇ ਹੋ ਸਾਹਮਣੇ ਕੈਮਰੇ ਲੱਗੇ ਆ, ਇੱਦਾਂ ਬੁਰੀ ਤਰ੍ਹਾਂ ਨਸ਼ਟ ਹੋਇਆ। ਆਹ ਸਾਹਮਣੇ ਵਾਸ਼ ਬੇਸਿਨ ਆ, ਉਹਦਾ ਵੇਖੋ ਕੀ ਹਾਲ ਆ।
ਮੈਂ ਸਮਾਨ ਅੰਦਰ ਤੱਕ ਵੇਖਦਾ ਧਮਾਕਾ
ਸਾਰਾ ਕੁਝ ਦੇਖ ਲਿਆ। ਔਰ
ਰਾਵ ਸਾਹਿਬ, ਬਾਰ-ਬਾਰ ਇੱਕੋ ਘਰ ਨੂੰ ਟਾਰਗੇਟ ਕੀਤਾ ਜਾ ਰਿਹਾ, ਕੀ ਕਾਰਨ ਲੱਗਦਾ ਤੁਹਾਨੂੰ?
ਦੇਖੋ, ਸਾਡੀ ਸਮਝ ਮੁਤਾਬਕ ਅਸੀਂ ਅੱਗੇ ਪਹਿਲਾਂ ਵੀ ਜਿਹੜੀ ਘਟਨਾ ਵਾਪਰੀ ਹੈ ਇਹਨਾਂ ਦੀ, ਇਹ 28 ਮੇਰੇ ਖਿਆਲ ਨਵੰਬਰ ਦੀ ਗੱਲ ਆ।
ਪਹਿਲੇ ਵੀ ਇੱਕ ਵਾਰੀ ਹੋਇਆ।
ਇਹਦੀ ਕਿਸਮਤ ਚੰਗੀ ਸੀ, ਉਹਦੀ ਵੀ ਵੀਡੀਓ ਸਾਡੇ ਕੋਲ ਹੈਗੀ ਆ। ਉਹ ਸ਼ਰੇਆਮ ਇਹਦੇ ਐਂ ਕਰਕੇ ਗੋਲੀ ਮਾਰ ਦੇਣ ਲੱਗੇ ਸੀ, ਪਰ ਪਰਮਾਤਮਾ ਇਹਨੂੰ ਬਚਾ ਗਿਆ ਕਿਉਂਕਿ ਉਹ ਫਾਇਰ ਮਿਸ ਹੋ ਗਿਆ। ਔਰ ਉਹਦੇ 'ਚ ਵੀ ਅਸੀਂ ਪੁਲਿਸ ਨੂੰ ਇੱਕੋ ਹੀ ਗੱਲ ਕਹੀ ਸੀ, ਉਦੋਂ SP ਸਾਹਿਬ ਵੀ ਆਏ ਸੀ, ਅਸੀਂ ਕਿਹਾ ਵੀ ਸਾਨੂੰ ਇਹ ਦੱਸੋ ਵੀ ਇਸ ਬੰਦੇ ਨੂੰ ਬਾਰ-ਬਾਰ ਟਾਰਗੇਟ ਕਿਉਂ ਕੀਤਾ ਜਾ ਰਿਹਾ। ਉਹ ਜਿਹੜਾ ਪੁਲਿਸ ਮੁਲਾਜ਼ਮ ਹੈ ਉਹ ਇਹਦਾ ਭਤੀਜਾ ਆ, ਕਿਉਂਕਿ ਇਹ ਗੱਲ ਇਸ ਕਰਕੇ ਜੁੜਦੀ ਆ ਕਿਉਂਕਿ ਇੱਕ ਦਿਨ ਉਹ ਆਏ ਸੀ, ਉਹਨਾਂ ਨੇ ਪੁੱਛਿਆ ਵੀ ਜਤਿੰਦਰ ਰਹਿੰਦਾ ਕਿੱਥੇ ਆ, ਜਿਸ ਕਰਕੇ ਸਾਨੂੰ ਸ਼ੱਕ ਪੈਂਦਾ ਵੀ ਇਹ ਘਟਨਾ ਉਹਨਾਂ ਨਾਲ।
ਕੌਣ ਲੋਕ ਸੀ ਉਹ ਜਿਨ੍ਹਾਂ ਨੇ ਪੁੱਛਿਆ ਸੀ?
ਉਹ ਅਨਨੋਨ ਲੋਕ ਸੀ, ਉਹਨਾਂ ਬਾਰੇ ਨਹੀਂ ਸਾਨੂੰ ਪਤਾ। ਮੋਟਰਸਾਈਕਲ ਤੇ ਆਏ, ਜਿੱਦਾਂ ਆਮ ਸਰਸਰੀ ਨਹਿਰ ਤੇ ਤੁਰੇ ਜਾ ਰਹੇ ਆ, ਉਹਨਾਂ ਪੁੱਛਿਆ ਜਤਿੰਦਰ ਸਿੰਘ ਦਾ ਘਰ ਕਿਹੜਾ। ਤੇ
ਇੰਨਾ ਵੱਡਾ ਇਨਸੀਡੈਂਟ ਹੋਇਆ, ਪੁਲਿਸ ਨੇ ਸਿਕਿਉਰਿਟੀ ਕਿਉਂ ਨਹੀਂ ਦਿੱਤੀ ਗਈ ਹੈ? ਦੂਸਰੀ ਵਾਰ ਵੱਡਾ ਚਾਂਸ ਹੋਇਆ।
ਪੁਲਿਸ, ਇਹ ਤੇ ਪੁਲਿਸ ਦੀ ਥਿਊਰੀ ਹੈ ਜੀ। ਇਹਨਾਂ ਉਹ ਜਿੰਨਾ ਜਦੋਂ ਪਹਿਲਾਂ ਘਟਨਾ ਵਾਪਰੀ ਆ, 10-20 ਦਿਨ ਮੁਲਾਜ਼ਮ ਘੱਲੇ ਆ, ਪਰ ਤਰਾਸਦੀ ਇਹ ਆ ਵੀ ਵੇਖੋ, ਜੀ ਨਹੀਂ ਕਰਦਾ ਕਹਿਣ ਨੂੰ ਕਿਉਂਕਿ ਪੁਲਿਸ ਮੁਲਾਜ਼ਮ ਆ ਜਿਹੜੇ ਘਲਾਉਂਦੇ ਰਹੇ ਆ।